ਆ ਦੇਖੋ ਜੀ, ਵੱਡਾ ਜਿਹੜਾ ਹਾਰਨ ਆ, ਪ੍ਰੈਸ਼ਰ ਹਾਰਨ ਜਿਹੜਾ ਟ੍ਰੇਨ ਤੇ ਹੁੰਦਾ, ਟ੍ਰੇਨ ਨਾਲੋਂ ਥੋੜਾ ਛੋਟਾ ਆ ਤੇ ਆਮ ਨਾਲੋਂ ਬਹੁਤ ਵੱਡਾ ਆ। ਨਾ ਪਿੱਛੇ ਨੰਬਰ ਪਲੇਟ, ਤੇ ਜਿਹੜਾ ਬੱਚਾ ਚਲਾ ਰਿਹਾ ਉਹ ਵੀ ਅੰਡਰ ਅੰਡਰ ਏਜ ਆ। ਮੋਹਰੇ ਲਾਈਟਾਂ, ਮੋਹਰੇ ਲਾਈਟਾਂ ਜਿਹੜੀਆਂ ਉਹ ਰੰਗ ਬਰੰਗੀਆਂ ਲਾਈਆਂ।
Five minutes later.
ਬਾਰ-ਬਾਰ ਬੇਨਤੀ ਕੀਤੀ ਹੈ ਕਿ ਪਲੀਜ਼ ਕੋਈ ਵੀ ਅੰਡਰ ਏਜ ਜਿਹੜਾ ਬੱਚਾ ਆ, ਉਹ ਟੂ ਵੀਲਰ ਨਹੀਂ ਚਲਾ ਸਕਦਾ। ਇਹ ਦੇਖੋ, ਛੋਟਾ ਜਿਹਾ ਬੱਚਾ ਆ, ਇਹਨੇ ਇਹ ਹਾਰਨ ਵਜਾਏ ਆ ਔਰ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਇਹਨਾਂ ਦੀ ਕਿੰਨੀ ਆਵਾਜ਼ ਆ। ਹੁਣ ਇਸ ਬੱਚੇ ਦੀ ਉਮਰ ਹੈ ਪੰਦਰਾਂ ਸਾਲ। ਚਲਾਨ ਅਸੀਂ ਇਹਦਾ ਕਰ ਦਿੱਤਾ ਹੈ, ਨਾਲ ਅੰਡਰ ਏਜ ਦਾ ਵੀ ਕੀਤਾ ਹੈ। ਅੰਡਰ ਏਜ ਦੇ ਵਿੱਚ ਕੱਲ ਨੂੰ ਇਹ ਬੱਚੇ ਨੂੰ ਕੀ ਜਾ ਕੇ ਅੱਗੇ ਸਜ਼ਾ ਮਿਲਦੀ ਹੈ, ਇਹ ਇਹ ਜ਼ਿੰਮੇਵਾਰ ਹੈ ਤੇ ਪੇਰੈਂਟਸ ਜ਼ਿੰਮੇਵਾਰ ਹੈ। ਇਹ ਬੱਚੇ ਦਾ ਜਿਹੜਾ ਗਿਫਟ ਹੈ, ਇਹ ਤਿਆਰ ਕਰਤਾ। ਬੱਚਿਓ, ਹੰਬਲ ਰਿਕੁਐਸਟ ਹੈ, ਮਾਂ-ਬਾਪ ਦਾ ਕਹਿਣਾ ਮੰਨੋ। ਜਦੋਂ ਇਹਨਾਂ ਦੇ ਪੇਰੈਂਟਸ ਨੂੰ ਸੱਦਿਆ ਗਿਆ ਆਪਣੇ ਕੋਲ ਤੇ ਪੇਰੈਂਟਸ ਅੱਤ ਸ਼ਰੀਫ ਔਰ ਕਹਿ ਰਹੇ ਜੀ ਇਹ ਛੋਟਾ ਜਿਹਾ ਬੱਚਾ ਸਾਡਾ ਕਹਿਣਾ ਨਹੀਂ ਮੰਨਦਾ, ਪਤਾ ਨਹੀਂ ਇਹ ਕਿਹੜੇ ਵੇਲੇ ਘਰੋਂ ਮੋਟਰਸਾਈਕਲ ਕੱਢ ਲਿਆਇਆ। ਤੇ ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਅੰਡਰਏਜ ਬੱਚੇ ਆ, ਉਹਨਾਂ ਨੂੰ ਟੂ ਵੀਲਰ ਚਲਾਉਣ ਵਾਸਤੇ ਨਾ ਦਿਓ। ਇਹਨੂੰ ਬੇਟਾ ਸੰਭਾਲ ਕੇ ਰੱਖਣਾ ਤੇ ਆਪਣੀ ਕਲਾਸ ਵਿੱਚ ਜਾ ਕੇ ਜਿਹੜੇ ਤੁਹਾਡੇ ਨਾਲ ਦੇ ਸਟੂਡੈਂਟ ਹੈ, ਉਹਨਾਂ ਨੂੰ ਵੀ ਜਾ ਕੇ ਦਿਖਾਉਣਾ। Thank you. ਤੁਹਾਡਾ ਜਿਹੜਾ ਦਿਨ ਹੈ ਮੰਗਲਮਈ ਰਵੇ।